ਉੱਘੇ ਭਾਜਪਾ ਨੇਤਾ ਤੇ ST SC ਕਮਿਸ਼ਨ ਦੇ ਸਾਬਕਾ ਚੇਅਰਮੈਨ ਵਿਜੇ ਸਾਂਪਲਾ ਨੇ ਅੱਜ Chandbhan ਪਿੰਡ ਦਾ ਦੌਰਾ ਕਰਕੇ ਪਿਛਲੇ ਦਿਨੀਂ ਹੋਈ ਹਿੰਸਾ ਤੋਂ ਪ੍ਰਭਾਵਿਤ ਲੋਕਾਂ ਦਾ ਜਾਇਜ਼ਾ ਲਿਆ। ਹਾਲਾਤ ਦਾ ਜਾਇਜ਼ਾ ਲੈਣ ਪਹੁੰਚੇ ਵਿਜੇ ਸਾਂਪਲਾ ਨੇ ਕਿਹਾ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ, ਇੱਕ ਛੋਟੀ ਜਿਹੀ ਘਟਨਾ ਨੂੰ ਲੈ ਕੇ ਏਡਾ ਵੱਡਾ ਬਖੇੜਾ ਖੜ੍ਹਾ ਹੋਇਆ। ਉਹਨਾਂ ਕਿਹਾ ਕਿ ਦਲਿਤ ਬਸਤੀ ਦੇ ਵਿੱਚ ਲੋਕਾਂ ਦੇ ਉੱਤੇ ਜਿਹੜਾ ਉਹ ਤਸ਼ੱਦਦ ਹੋਇਆ ਹੈ ਤੇ ਉਹ ਇਸ ਪੂਰੇ ਮਾਮਲੇ ਨੂੰ SC ਕਮਿਸ਼ਨ ਕੋਲ ਉਠਾਉਣਗੇ। ਸਾਂਪਲਾ ਨੇ ਕਿਹਾ ਕਿ ਉਹ ਹਰ ਸੰਭਵ ਕੋਸ਼ਿਸ਼ ਕਰਨਗੇ ਕਿ ਦੋਸ਼ੀ ਵਿਅਕਤੀਆਂ ਖਿਲਾਫ ਕਰੜੀ ਕਾਰਵਾਈ ਹੋਵੇ।
ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇਹ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ, ਅਤਿਆਚਾਰ ਹੋਇਆ। ਅੱਜ ਉਹਦੀ ਜੀਂਦੀ ਜਾਗਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ। ਸਰਪੰਚ ਜਿਹੜਾ ਪਿੰਡ ਦਾ ਇੱਕ ਮੋਹਤਬਰ, ਸਭ ਤੋਂ ਸੁਪੀਰੀਅਰ, ਜਿਹੜੇ ਨੰਬਰ 1 ਦਾ ਨਾਗਰਿਕ ਹੁੰਦਾ ਹੈ, ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋਊ?
ਹਾਂਜੀ।
ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ, ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇੱਦਾਂ ਦੀ ਗੱਲ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜਾ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ, ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਜਿੱਠਣ ਲਈ ਕੰਮ ਕਰਦੀ ਹੈ, ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਹੈ। ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਦਾ ਜਿਹੜਾ ਪੱਖ ਆ, ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਅਤਿਆਚਾਰ ਹੋਇਆ, ਉਹਦੇ ਤੇ ਕੁੱਟਮਾਰ ਹੋਈ, ਉਹਨਾਂ ਤੇ ਲਾਠੀਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ FIR ਹੋਈ। ਜਦਕਿ ਦੂਸਰੀਆਂ ਜਿਹੜੀਆਂ ਸੀ ਮੀਡੀਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਵੀਡੀਓ ਵੀ ਦੇਖੀ ਮੈਂ, ਔਰ ਬਾਕੀ ਘਟਨਾ ਦੀ ਵੀ ਜਾਣਕਾਰੀ ਲਈ। ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ, ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਠੀਕ ਕਰਨਾ ਹੁੰਦਾ, ਨਾ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਹੁੰਦਾ। ਔਰ ਇੱਥੇ ਮੈਂ ਕਹਾਂਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਗਿਆ। ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹੁਣ ਦੇ ਹਾਲਾਤ ਦੇਖ ਕੇ, ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ, ਹਾਲੇ ਫਰੀਦਕੋਟ ਵੀ ਮਿਲਾਂਗਾ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ ਕਿ ਵੀ ਇਹ ਜਿਹੜਾ ਇੱਕ ਪਾਸੜੀ ਜਿਹੜੀ ਆ ਉਹ ਕਾਰਵਾਈ ਕਿਉਂ ਕੀਤੀ ਗਈ ਹੈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਤਾਂ ਲਗਭਗ 30 45 ਲੋਕਾਂ, ਕਿ ਇੱਕ ਪਿੰਡ ਦੇ 45 ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ, ਔਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ।
45 ਬੰਦੇ, ਦੌੜ ਗਏ।
ਹਾਂਜੀ। ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਔਰ ਇਹ ਜਿਹੜਾ ਅਨਿਆਏ ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ, ਜਿੱਥੇ ਵੀ ਹੋਣਗੇ, ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਿਤ ਪਰਿਵਾਰਾਂ ਦੇ ਨਾਲ ਖੜੀ ਹੈ ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਹਰ ਲੜਾਈ ਲੜਾਂਗੇ।
ਸਾਂਪਲਾ ਸਾਹਿਬ, ਜਿਹੜੇ ਕਾਬੂ ਕੀਤੇ ਆ 45 ਲੋਕ ਕਿਹਾ ਜਾ ਰਿਹਾ, ਉਹਦੇ ਵਿੱਚ ਸਾਰੇ ਐਸਸੀ ਵਿੰਗ ਨਾਲ ਸੰਬੰਧ ਰੱਖਦੇ ਆ ਜਾਂ ਕੋਈ ਜਨਰਲ ਕੈਟਾਗਰੀ ਦੇ ਵੀ ਹੈਗੇ ਵਿੱਚ?
ਦੇਖੋ, ਮੈਨੂੰ ਪਿੰਡ ਦੇ ਲੋਕਾਂ ਦਾ ਦੱਸਿਆ, ਮੋਸਟਲੀ ਜਦ ਦੱਸਿਆ ਗਿਆ ਐਸਸੀ ਹੀ ਹੈ, ਜੋ ਹਾਲੇ ਤੱਕ ਦੱਸਿਆ ਗਿਆ, ਔਰ ਜਿਹੜੇ ਪੀੜਿਤ ਪਰਿਵਾਰ ਉਹ ਸਾਰੇ ਐਸਸੀ ਹੈ।
ਐਸਸੀ ਸਾਰੇ। ਮੈਕਸਿਮਮ
ਮਾਰਿਆ ਵੀ ਉਹਨਾਂ ਨੂੰ ਗਿਆ ਤੇ ਗ੍ਰਿਫਤਾਰ ਵੀ ਉਹਨਾਂ ਨੂੰ ਕੀਤਾ।
ਉਹਨਾਂ ਨੂੰ।
ਕੇਂਦਰ ਕਿਸ ਤਰੀਕੇ ਨਾਲ ਇਸ ਵਿੱਚ ਭਾਗੀਦਾਰੀ ਨਿਭਾਏਗਾ ਤਾਂ ਕਿ ਇਨਸਾਫ ਮਿਲ ਸਕੇ?
ਕਿ ਵੀ ਇਹਦੇ 'ਚ ਮੈਂ SC ਕਮਿਸ਼ਨ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਵੀ ਇਹਦਾ ਸੰਗਿਆਨ ਲੈ ਕੇ ਉਹ ਸ਼ਾਇਦ ਮੈਨੂੰ ਕਹਿ ਰਿਹਾ ਸੀ ਕਿ ਅਸੀਂ ਇਹਦੀ ਰਿਪੋਰਟ ਤਲਬ ਕਰ ਰਹੇ ਹਾਂ ਔਰ ਜੋ ਮੈਨੂੰ ਹੁਣੇ ਤੱਕ ਥੋੜ੍ਹੀ ਦੇਰ ਤੱਕ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕੀ ਕੀਤਾ ਇਹਦੇ ਤੇ, SC ਕਮਿਸ਼ਨ ਉਹਨਾਂ ਨੂੰ ਤਲਬ ਵੀ ਕਰੇਗਾ, ਲੋੜ ਪੈਣ ਤੇ ਤਲਬ ਵੀ ਉੱਥੇ ਦਿੱਲੀ ਕਰੇਗਾ ਔਰ ਉਹਦੀ ਰਿਪੋਰਟ ਵੀ ਤਲਬ ਕਰੇਗਾ।
ਸਾਂਪਲਾ ਸਾਹਿਬ, ਜਿਵੇਂ ਤੁਸੀਂ ਕਿਹਾ ਪ੍ਰਸ਼ਾਸਨ ਨਾਲ ਗੱਲ ਕਰੋਗੇ, ਤੁਹਾਡੀ ਡਿਮਾਂਡ ਕੀ ਹੋਊਗੀ ਪ੍ਰਸ਼ਾਸਨ ਅੱਗੇ?
ਨਿਰਸੰਦੇਹ ਕਿ ਜਿਨ੍ਹਾਂ ਨਾਲ ਅਨਿਆਏ ਹੋਇਆ, ਪਹਿਲਾਂ ਤਾਂ ਉਹਨਾਂ ਨੂੰ ਇਨਸਾਫ ਮਿਲੇ, ਦੂਸਰਾ ਇੱਕ ਪਾਸੜੀ ਇੱਕ ਤਰਫਾ ਜਿਹੜੀ ਹੈ ਉਹ ਕਾਰਵਾਈ ਕੀਤੀ ਕਿਉਂ ਗਈ, ਇਹ ਵੀ ਅਸੀਂ ਉਹਨਾਂ ਤੋਂ ਜਵਾਬ ਲਾਂਗੇ। ਲਾਠੀ ਚਾਰਜ ਕਿਉਂ ਕੀਤਾ ਗਿਆ, ਇਹ ਵੀ ਜਵਾਬ ਮੰਗਾਂਗੇ ਔਰ ਉਹ ਕੁਛ ਨਾ ਕੁਛ ਤਾਂ ਦੱਸਣਗੇ, ਕਾਰਨ ਤਾਂ ਦੱਸਣਗੇ।
ਪਿੰਡ ਵਾਸੀ ਇੱਕੋ ਮੰਗ ਮੇਨ ਕਰ ਰਹੇ ਹੈ ਕਿ ਸਾਰੇ ਬੰਦੇ ਰਿਹਾ ਕੀਤੇ ਜਾਣ, ਨਾਲ ਦੀ ਨਾਲ ਜਿੰਨੇ ਬੰਦਿਆਂ ਨੇ ਫਾਇਰਿੰਗ ਕੀਤੀ, ਜੋ ਇਸ ਵਿੱਚ ਇਨਵੋਲਵਮੈਂਟ ਰਹੇ, ਉਹਨਾਂ ਦੇ ST ਲਗਾਇਆ ਜਾਵੇ।
ਨਿਰਸੰਦੇਹ ਕਿ ਨਿਆਂ ਤਾਂ ਮੈਂ ਇਹੀ ਕਹਿਣਾ, ਨਿਆਂ ਦੀ ਮੰਗ ਕਰਾਂਗੇ। ਨਿਆਂ ਦਾ ਮੰਗਦਾ ਇਹੀ ਹੈ ਕਿ ਜਿਨ੍ਹਾਂ ਨੇ ਕੋਈ ਗਲਤ ਕੀਤਾ ਉਹਨਾਂ ਦੇ ਅਗੇਂਸਟ ਕਾਰਵਾਈ ਹੋਵੇ ਔਰ ਇਹਨਾਂ ਨੂੰ ਇਨਸਾਫ ਮਿਲੇ। ਔਰ ਜਿਸ ਕੰਮ ਲਈ ਜੇ ਸੀਵਰੇਜ ਉੱਥੇ ਪਹਿਲਾਂ ਪਿਆ ਸੀ ਆਲਰੇਡੀ, ਉੱਧਰ ਨੂੰ ਪਾਣੀ ਜਾਂਦਾ ਸੀ ਔਰ ਸੀਵਰੇਜ ਪੈ ਰਿਹਾ ਤੇ ਸੀਵਰੇਜ ਨੂੰ ਅਗਰ ਕੋਈ ਜਾਣਦਾ ਸੀ, ਉਹਦੇ ਤੇ ਕੋਈ ਹੋਰ ਕੰਮ ਕਿਸੇ ਨੂੰ ਇਤਰਾਜ਼ ਸੀ, ਕੋਰਟ ਦਾ ਰਸਤਾ ਦੇਖਿਆ ਜਾ ਸਕਦਾ ਸੀ, ਸਟੇ ਲਿਆ ਜਾ ਸਕਦਾ ਸੀ, ਪਰ ਉਹ ਜਿਹੜੀ ਡਾਂਗ ਆ ਤੇ ਗੁੰਡਾਗਰਦੀ ਹੈ ਉਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਔਰ ਸਰਕਾਰ ਦਾ ਜਿਹੜਾ ਰੋਲ ਆ ਉਹ ਹੋਰ ਵੀ ਨਿੰਦਨੀय ਹੈ।
ਸਰ, ਜੇ ਹੁਣ ਜਿਵੇਂ ਅੱਜ ਵੀ ਉੱਥੇ ਕਾਫੀ ਵੱਡਾ ਇਕੱਠ ਹੋਣ ਜਾ ਰਿਹਾ ਫਰੀਦਕੋਟ ਦੇ ਵਿੱਚ, ਜੇਕਰ ਇਨਸਾਫ ਜਿਵੇਂ ਤੁਸੀਂ ਕਹਿ ਰਹੇ ਹੋ ਜੇ ਨਹੀਂ ਮਿਲਦਾ, ਫਿਰ ਅਗਲਾ ਆਉਣ ਵਾਲੇ ਵਿੱਚ?
ਦੇਖੋ, ਇਨਸਾਫ ਨਹੀਂ ਮਿਲਦਾ, ਲੋਕਾਂ ਦੀ ਜਿਹੜੀ ਤਾਕਤ ਬਹੁਤ ਵੱਡੀ ਹੁੰਦੀ ਹੈ। ਐਸਾ ਅਹੰਕਾਰ ਅਸੀਂ ਬਹੁਤ ਸਾਰਿਆਂ ਦਾ ਟੁੱਟਦਾ ਦੇਖਿਆ, ਤੁਸੀਂ ਵੀ ਦੇਖਿਆ ਹੋਊਗਾ। ਸੋ ਇਸ ਤਰੀਕੇ ਨਾਲ ਗੁੰਡਾਗਰਦੀ ਨਾਲ ਨਾ ਤਾਂ ਸਰਕਾਰਾਂ ਚੱਲ ਸਕਦੀਆਂ, ਉਹਨਾਂ ਨੂੰ ਵੀ ਲੋਕਾਂ ਦੀ ਸੁਣਨੀ ਹੀ ਪੈਣੀ ਹੈ ਔਰ ਨਹੀਂ ਸੁਣੋਗੇ ਤਾਂ ਜਿਸ ਤਰੀਕੇ ਨਾਲ ਵੀ ਸੁਣਨਾ ਚਾਹਣਗੇ, ਜਿਸ ਭਾਸ਼ਾ ਨੂੰ ਸਮਝਣਾ ਚਾਹਣਗੇ, ਉਸ ਭਾਸ਼ਾ ਨਾਲ ਸਮਝਾਵਾਂਗੇ।
ਠੀਕ ਹੈ ਸਰ, thank you.
ਪਿੱਛੇ ਰਹੋ ਮਾੜੇ।
ਇੱਧਰ ਆ ਜਾਓ, ਇੱਧਰ ਆ ਜਾਓ,
ਇੱਧਰ ਆਓ, ਪਾਸੇ ਨਾ ਖੜਾ ਪੱਟਾ।
ਨੀਟੇ ਨੀਟੇ ਨੀਟੇ, ਇੱਧਰਲੇ ਪਾਸੇ ਆ ਜਾ।
ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ, ਕੋਈ ਡਰਨ ਦੀ ਲੋੜ ਨਹੀਂ। ਜਿਨ੍ਹਾਂ ਨੇ ਆਪਣਾ ਕਰਨਾ ਸੀ ਉਹ ਭਾਵੇਂ ਡਰਾ ਧਮਕਾ ਲਿਆ, ਪਰ ਉਹ ਬਖਸ਼ੇ ਨਹੀਂ ਜਾਣਗੇ। ਇਹ ਤੁਹਾਨੂੰ
ਪੂਰੀ ਆਈਡੀ ਪਿੱਛੇ ਕਰੀ।
ਇੱਕ ਮਿੰਟ, ਠੀਕ ਹੈ, ਮੈਂ ਮਾੜੀ ਜੀ ਛੋਟੀ ਜਿਹੀ ਗੱਲ ਦੱਸ ਦੇਵਾਂ ਕਿ ਵਿਜੇ ਸਾਂਪਲਾ ਜੀ ਤੁਹਾਡੇ SC ਕਮਿਸ਼ਨ ਦੇ ਚੇਅਰਮੈਨ ਰਹੇ ਨੇ ਤੇ ਐਸਸੀ ਲੋਕਾਂ ਨਾਲ ਸੰਬੰਧ ਰੱਖਦੇ ਨੇ, ਐਸਸੀਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ ਹਮੇਸ਼ਾ। ਤੁਹਾਡੇ ਭਾਈਚਾਰੇ ਦੇ ਲੋਕ ਨੇ, ਤੁਹਾਨੂੰ ਡਰਾਉਣ ਵਾਸਤੇ ਡਰਨ ਦੀ ਕਿਸੇ ਲੋੜ ਨਹੀਂ ਹੈ, ਤੁਹਾਡੇ ਹੱਕਾਂ ਦੇ ਖਾਤਰ ਖੜਨਗੇ, ਜਿੱਥੋਂ ਤੱਕ ਜਾਣਾ ਪੈ ਜਾਣਗੇ।
ਤੁਹਾਡੇ ਅਸੀਂ ਆਏ ਆ ਇਹ।
ਪਰਸੋਂ ਹੀ ਮੇਲ ਕੀਤੀ ਹੈ ਤੇ ਅੱਜ ਤੁਹਾਡੇ ਤੋਂ ਕਾਰਵਾਈ ਕਰਕੇ ਅੱਜ ਵੀ ਆ ਗਏ।
ਜਿਹੜਾ ਚਲੋ ਉੱਥੋਂ ਵੀ
ਇਹ ਆਪਣੇ ਬੰਦੇ ਆ।
ਹਾਂਜੀ, ਠੀਕ ਹੈ, ਦੱਸੋ ਆਪਦੀ। ਸੋ ਹੁਣ ਕੋਈ ਗੱਲ ਤੁਹਾਡੇ 'ਚ ਕੋਈ ਕਹਿਣ ਵਾਲੀ ਹੈ ਤਾਂ ਮੈਨੂੰ ਕਹਿ ਦਿਓ।
ਜਿਹਦੇ ਜਿਹਦੇ
ਬੀਬੀ ਹੋ ਜਾ ਕੇ, ਹੋ ਜਾ, ਹੋ ਜਾ, ਹੋ ਜਾ।
ਚੁੱਪ ਹੀ ਚੁੱਪ।
ਬੇਟਾ ਨਾਲ ਹੋ ਜਾ, ਨਾਲ ਹੋ ਜਾ, ਚਲੀ ਜਾ।
ਬਾਈ ਜੀ ਚੁੱਪ, ਬਾਈ ਜੀ ਚੁੱਪ, ਇੱਕ ਮਿੰਟ। ਹਾਂਜੀ।
ਵੀ ਜਦੋਂ ਹਨਾ ਜਿਹੜੇ ਵੀ ਫੜੇ ਆ, ਜਿਨ੍ਹਾਂ ਤੇ ਪਰਚੇ ਹੋਏ ਆ ਹਨਾ, ਵੀ ਉਹਨਾਂ ਨੂੰ ਤਾਂ ਛੱਡਣਾ ਹੀ ਛੱਡਣਾ, ਸਾਡੇ ਸਰਪੰਚ ਨੂੰ ਵੀ ਨਾਲ ਛੱਡਿਆ ਜਾਵੇ, ਕਿਉਂਕਿ ਉਹਦੇ ਕਰਕੇ ਹਨਾ ਵੀ ਅਸੀਂ ਉਹਦੇ ਨਾਲ ਹੀ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਖੜਾ ਕੀਤਾ। ਇਹ ਥੋੜਾ ਵੀ ਜੇ ਉਹ ਮਤਲਬ ਕਿ ਅਸੀਂ ਗਰੀਬ ਆ ਤਾਂ ਸਾਡੇ ਚੋਂ ਜੇ ਕੋਈ ਕਦਮ ਚੱਕਦਾ ਕੋਈ। ਸਰ, ਸਾਡੇ ਉਹ ਜਿਹੜਾ ਛੱਪੜ ਆ ਹਨਾ, ਉਹ ਕਹਿੰਦੇ ਸੀਗੇ ਵੀ ਮੰਨ ਲਾ ਨਾ ਇੱਥੇ ਕੋਈ ਵਧੀਆ ਕੋਈ ਜਗ੍ਹਾ ਬਣਾਉਣੀ, ਤੁਹਾਨੂੰ ਪਤਾ ਹੀ ਕਿੱਦਾਂ ਦਾ ਛੱਪੜ, ਉਹ ਕਿੰਨਾ ਗੰਦਾ, ਉੱਥੇ ਕੋਈ ਵਧੀਆ ਕੋਈ ਪਾਰਕ ਵਗੈਰਾ 'ਚ ਕੁਛ ਵੀ ਬਣਾਉਣਾ, ਹਾਂ ਕੁਛ ਵੀ ਬਣਾਉਣ ਲੱਗਿਆ ਸੀਗਾ ਸਾਡਾ ਸਰਪੰਚ ਕੁਲਦੀਪ ਸਿੰਘ, ਤੇ ਦੂਜਾ ਸਰਪੰਚ ਉਹ ਕੌਣ, ਉਹ ਪੱਪੂ ਬੋਲਦਾ, ਕਹਿੰਦਾ ਹਾਂ ਹਾਂ ਇਹ ਮੈਂ ਜਗ੍ਹਾ ਖਰੀਦਣੀ ਆ। ਅੱਜ ਤੀਕ ਦੀ ਜੁਗੜਿਆਂ ਦੀ ਉਹ ਜਗ੍ਹਾ ਪਈ ਹੈ ਛੱਪੜ ਵਾਲੀ ਗੰਦੀ ਜਗ੍ਹਾ, ਅੱਜ ਤੀਕ ਦੀ ਤਾਂ ਉਹ ਖਰੀਦੀ ਨਹੀਂ ਗਈ। ਤੇ ਜਦੋਂ ਉਹ ਵਿਚਾਰਾ ਸਰਪੰਚ ਕੁਲਦੀਪ ਉੱਥੇ ਕੁਛ ਬਣਾਉਣ ਲੱਗਾ, ਅੱਜ ਉਹਨੂੰ ਖਰੀਦਣੀ ਹੈਗੀ। ਵੀ ਮੰਨ ਲਓ ਉਹਦੇ ਤੇ ਮੱਚ ਰਿਹਾ ਇੱਕ ਹਿਸਾਬ ਦਾ, ਵੀ ਜਦੋਂ ਕੁਛ ਵੀ ਚੰਗਾ ਕਰਨ ਲੱਗਦਾ ਕਰਨ ਨਹੀਂ ਦਿੰਦਾ ਉਹਨੂੰ। ਇਹ ਕਿੱਧਰ ਨੂੰ ਗੱਲ ਗਈ ਸਰ? ਘਰੇ ਆ ਕੇ ਕਿਸੇ ਦੀ ਵੀ ਕੋਈ ਵੀ ਆ, ਤੁਸੀਂ ਵੀ ਆ ਕੁਛ ਨਾ ਕੁਛ ਉੱਠੇ ਹੋ ਨਾ ਸਰ, ਤੁਹਾਨੂੰ ਹੀ ਘਰੇ ਆ ਕੇ ਕੋਈ ਤੁਹਾਡੀ ਬੇਇੱਜ਼ਤੀ ਕਰੇਗਾ, ਨਹੀਂ ਸਹਿਣ ਕਰੋਗੇ ਨਾ ਸਰ ਕੋਈ ਵੀ ਨਹੀਂ। ਹਾਂਜੀ, ਉਹਦੇ ਘਰੇ ਆ ਕੇ ਉਹਨੂੰ ਧੱਕੇ ਮਾਰਨੇ, ਥੱਪੜ ਮਾਰਨੇ, ਇਹ ਕਿਤੇ ਵੀ ਜਾਇਜ਼ ਗੱਲ ਨਹੀਂ ਹੈਗੀ ਕਿ ਬਈ ਅਸੀਂ ਤਾਂ ਸਾਰੇ ਉਹਦੇ ਨਾਲ ਹੋਵਾਂਗੇ ਜਦੋਂ ਉਹਦੇ ਅਗਲੇ ਦੇ ਘਰੇ ਹਾਂਜੀ, ਤੇ ਅਸੀਂ ਵੀ ਬਸ ਸਰਪੰਚ ਨੂੰ ਵੀ ਉਹਦੇ ਤੇ ਜਿਹੜੀ
ਤੁਹਾਡੇ ਨਾਲ ਖੜੇ ਆ ਸਾਰੇ ਜਣੇ, ਨਾਲ ਖੜੇ।
ਸਰਪੰਚ ਵੀ ਆਊਗਾ ਬਾਹਰ, ਬਾਕੀ ਵੀ ਆਣਗੇ।
ਜਿਹੜੀ ਉਹਦੇ ਕੁੱਟਮਾਰੀ ਨਹੀਂ ਹੋਈ ਜਾਂਦੀ, ਉਹਦੇ ਨੌ ਵਿਚਾਰੇ ਤੱਕ ਦੇ ਉਹਦੇ
ਗੱਲ ਇੰਨੀ ਨਹੀਂ, ਇਕੱਲੇ ਉਹ ਹੀ ਨਹੀਂ ਆਣਗੇ।
ਹਾਂਜੀ।
ਜਿਨ੍ਹਾਂ ਨਾਲ ਉਹਨਾਂ ਨੇ ਕੁੱਟਮਾਰ ਕੀਤੀ, ਜਿਨ੍ਹਾਂ ਨੇ ਆ ਹੋਈ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰਵਾਵਾਂਗੇ।
ਸਰ ਬਾਕੀ ਹੁਣ ਪੱਪੂ ਉਹ ਗੰਦੂਰ ਮੁੱਕਰੀ ਜਾਂਦਾ ਨਾ ਵੀ ਮੈਂ ਫੈਰ ਨਹੀਂ ਕੀਤੇ ਕੋਠੇ ਤੇ, ਉਹਦੇ ਖੁਦ
ਵੀਡੀਓ ਹੈਗੀ
ਸਰ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ, ਸਾਡੀ ਗਰੀਬਾਂ ਦੀ ਕੋਈ ਜ਼ਿੰਦਗੀ ਨਹੀਂ ਰਹੇਗੀ ਜਦੋਂ ਸਾਡੇ ਨਾਲ ਇੰਨਾ ਧੱਕਾ ਹੁੰਦਾ।
ਸਰ ਆਹ ਮੇਰੇ ਬ੍ਰਦਰ ਦੇ ਬੇਟੇ ਆਈ, ਉਹ ਐਡੇ ਐਡੇ ਕਾ ਗਏ, ਉਹ ਹਜੇ ਨਾ ਮਤਲਬ ਕਿ ਗਿਆ ਹੀ ਸੀਗਾ ਇਹ ਡਾਕਟਰ ਕੋਲ ਦਵਾਈ ਲੈਣ, ਉਹ ਉੱਥੋਂ ਚੱਕ ਲਏ। ਭੋਰਾ ਭੋਰਾ ਜਵਾਕ, ਇਹਨਾਂ ਨੂੰ ਕੌਣ ਖਵਾਊਗਾ ਜੇ ਉਹ ਉੱਥੇ ਬੈਠਾ ਤਾਂ? ਭੋਰਾ ਜਵਾਕ ਆ ਜੇ, ਮੇਰੇ ਬ੍ਰਦਰ ਦਾ ਬੇਟਾ ਹੀ ਇਹ।
ਇਸ ਤੋਂ ਬਾਅਦ ਪ੍ਰਸ਼ਾਸਨ ਨਾਲ ਬੈਠਕ ਕਰਨਗੇ ਸਾਹਿਬ, ਕਾਰਵਾਈ ਕਰਾ ਕੇ ਫਿਰ ਜਾਣਗੇ।
ਇਸ ਤੋਂ ਬਾਅਦ ਮੈਂ
ਹਾਂਜੀ,
ਕੋਈ ਨਹੀਂ, ਚਿੰਤਾ ਨਾ ਕਰੋ।
ਸਾਰੀ ਜ਼ਿੰਦਗੀ ਅਸੀਂ ਉਹਨਾਂ ਨੂੰ ਵੋਟਾਂ ਪਾ ਪਾ ਉੱਚੇ ਕਰਦੇ ਹਾਂ।
ਠੀਕ ਹੈ, ਔਰ ਲੋੜ ਪਈ ਤਾਂ ਇਹਨਾਂ ਨੂੰ ਵੀ ਦਿੱਲੀ ਉੱਥੇ ਬੁਲਾਉਣ ਲਈ ਉਹਨਾਂ ਨੂੰ ਕਹਾਂਗੇ।
ਪਰ ਸਰ ਐਂ ਆ ਵੀ ਬਸ ਇਨਸਾਫ ਸਹੀ ਹੋਵੇ, ਪਤਾ ਸਾਰਿਆਂ ਨੂੰ ਲੱਗਦਾ ਵੀ ਕੌਣ ਗਲਤ ਆ ਕੌਣ ਸਹੀ ਆ। ਜੇ ਉਹ ਸਹੀ ਆ ਤਾਂ ਆਪਾਂ ਐ ਨਹੀਂ ਕਹਿੰਦੇ ਨਾ, ਪਰ ਸਾਨੂੰ ਪਤਾ ਘਰੇ ਆ ਕੇ ਕਿਸੇ ਦੀ ਬੇਇੱਜ਼ਤੀ ਕਰਨੀ।
ਤੁਸੀਂ ਸਿੱਧੀ ਗੱਲ ਹੈ, ਡਰਨਾ ਨਹੀਂ ਆ।
ਨਹੀਂ ਡਰਦੇ ਸਰ ਅਸੀਂ।
ਇਹ ਤੁਹਾਡੇ ਨਾਲ ਖੜੇ ਆ।
ਅਸੀਂ ਤੁਹਾਡੇ ਨਾਲ ਖੜੇ ਆ, ਸਾਡੇ ਬੰਦੇ ਤੁਹਾਡਾ ਸਾਰੇ ਤੁਹਾਡੇ ਫਰੀਦਕੋਟ ਵਾਲੇ ਵੀ ਹੈਗੇ ਆ, ਇਹ ਤੁਹਾਡੇ ਨਾਲ ਖੜੇ ਆ ਸਾਡੇ। ਠੀਕ ਹੈ, ਸਾਡਾ ਨੰਬਰ ਕਿਤੇ ਵੀ ਲੈ ਲਿਓ, ਇਹਨਾਂ ਕੋਲੋਂ ਲੈ ਲਓ।